ਕੀ ਤੁਸੀਂ ਜਾਣਦੇ ਹੋ ਕਿ ਕਿਸੇ ਪ੍ਰਾਈਵੇਟ ਲੈਬੋਰਟਰੀ ਦੇ ਵਿੱਚ ਜਿਹੜਾ ਟੈਸਟ ਹਜ਼ਾਰ ਰੁਪਏ ਦਾ ਹੁੰਦਾ ਹੈ, ਉਹ ਚੰਡੀਗੜ੍ਹ ਪੀਜੀਆਈ ਦੇ ਵਿੱਚ ਸਿਰਫ ਤਿੰਨ ਸੌ ਤੀਹ ਰੁਪਏ 'ਚ ਹੋ ਜਾਂਦਾ ਹੈ? ਪਰ ਹੁਣ ਸੋਚੋ, ਜੇ ਅਸੀਂ ਤੁਹਾਨੂੰ ਕਿਸੇ ਅਜਿਹੀ ਸੰਸਥਾ ਦਾ ਨਾਂ ਦੱਸੀਏ ਜਿਸ ਦੀ ਲੈਬੋਰਟਰੀ ਦੇ ਵਿੱਚ ਇਹ ਟੈਸਟ ਹਜ਼ਾਰ ਰੁਪਏ ਦਾ ਟੈਸਟ ਸਿਰਫ ਸੌ ਰੁਪਏ 'ਚ ਹੋ ਜਾਏ। ਜੀ ਹਾਂ, ਤੁਸੀਂ ਬਿਲਕੁਲ ਸਹੀ ਸੁਣਿਆ, ਸਿਰਫ ਸੌ ਰੁਪਏ 'ਚ। ਕੋਈ ਜਾਦੂ ਨਹੀਂ ਹੈ, ਇਹ ਸੇਵਾ, ਸਮਰਪਣ ਅਤੇ ਸਮਾਜ ਪ੍ਰਤੀ ਜ਼ਿੰਮੇਵਾਰੀ ਦੀ ਇੱਕ ਕਹਾਣੀ ਹੈ। ਮੇਰੀ ਮੁਰਾਦ ਹੈ ਜਾਣੇ ਪਛਾਣੇ ਸਮਾਜ ਸੇਵੀ ਡਾਕਟਰ ਐਸ ਪੀ ਸਿੰਘ ਓਬਰਾਏ ਦੀ ਸੰਸਥਾ ਸਰਬੱਤ ਦਾ ਭਲਾ ਚੈਰੀਟੇਬਲ ਟਰਸਟ ਵੱਲੋਂ ਚਲਾਈਆਂ ਜਾ ਰਹੀਆਂ ਲੈਬੋਰਟਰੀਜ਼ ਬਾਰੇ। ਹੁਣ ਇਸ ਤੋਂ ਪਹਿਲਾਂ ਕਿ ਅਸੀਂ ਤੁਹਾਨੂੰ ਇਹ ਦੱਸੀਏ ਕਿ ਕਿਹੜਾ ਟੈਸਟ ਕਿੰਨੇ ਰੁਪਏ 'ਚ ਹੋ ਜਾਂਦਾ ਹੈ, ਆਓ ਉਸ ਸਵਾਲ ਦਾ ਜਵਾਬ ਜਾਣ ਲੈਂਦੇ ਹਾਂ ਜਿਹੜਾ ਤੁਸੀਂ ਰੇਟ ਜਾਣਨ ਤੋਂ ਬਾਅਦ ਸਾਤੋਂ ਪੁੱਛਣਾ ਹੈ ਕਿ ਇਹ ਲੈਬੋਰਟਰੀਜ਼ ਕਿੱਥੇ-ਕਿੱਥੇ ਹਨ, punjab 'ਚ ਕਿਹੜੀ-ਕਿਹੜੀ ਥਾਂ ਤੇ ਹੈ, punjab ਤੋਂ ਬਾਹਰ ਕਿੱਥੇ-ਕਿੱਥੇ ਹੈ, ਜਾਂ ਹੋਰ ਕਿੱਥੇ-ਕਿੱਥੇ ਇਹ ਲੈਬੋਰਟਰੀਜ਼ ਖੁੱਲ੍ਹਣ ਜਾ ਰਹੀਆਂ ਜਾਂ ਫਿਰ ਖੁੱਲ੍ਹਣ ਦੀ ਤਜਵੀਜ਼ ਹੈ। ਆਓ ਇਹ ਸਾਰੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਸਭ ਤੋਂ ਪਹਿਲਾਂ ਗੱਲ punjab ਦੀ ਕਰਦੇ ਹਾਂ। Punjab ਦੇ ਲਗਭਗ ਸਾਰੇ ਹੀ ਜ਼ਿਲ੍ਹਿਆਂ ਦੇ ਵਿੱਚ ਇਹ ਲੈਬੋਰਟਰੀਜ਼ ਹਨ ਜਿੱਥੇ ਲੋਕ ਆਪਣੇ ਸਾਰੇ ਤਰ੍ਹਾਂ ਦੇ ਮੈਡੀਕਲ ਟੈਸਟ ਕਰਵਾ ਸਕਦੇ ਹਨ। ਸੋ ਆਓ ਗੱਲ ਅਮਰਗੜ੍ਹ ਤੋਂ ਸ਼ੁਰੂ ਕਰਦੇ ਹਾਂ। ਮਲੇਰਕੋਟਲਾ ਦੇ ਅਮਰਗੜ੍ਹ ਦੇ ਵਿੱਚ ਗੁਰਦੁਆਰਾ ਸਿੰਘ ਸਭਾ ਦੇ ਵਿੱਚ ਇਹ ਲੈਬੋਰਟਰੀ ਹੈ। ਅੰਮ੍ਰਿਤਸਰ ਦੇ ਵਿੱਚ ਇੱਕ ਲੈਬੋਰਟਰੀ ਹੈ ਔਰ ਦੋ ਥਾਵਾਂ ਤੇ ਕਲੈਕਸ਼ਨ ਸੈਂਟਰ ਹਨ। ਲੈਬੋਰਟਰੀ ਜਿਹੜੀ ਹੈ ਉਹ ਗੁਰਦੁਆਰਾ ਮੈਡੀਕਲ ਕਾਲਜ ਉਨੱਤੀ ਸਰਕੂਲਰ ਰੋਡ ਅੰਮ੍ਰਿਤਸਰ ਦੇ ਵਿੱਚ ਹੈ। ਇਸੇ ਤਰ੍ਹਾਂ ਜਿਹੜਾ ਕਲੈਕਸ਼ਨ ਸੈਂਟਰ ਹੈ ਉਹ ਗੁਰਦੁਆਰਾ ਸ਼੍ਰੀ ਗੁਰੂ ਹਰਰਾਏ ਜੀ, ਗੋਪਾਲ ਨਗਰ, ਮਜੀਠਾ ਰੋਡ ਅੰਮ੍ਰਿਤਸਰ ਤੇ ਹੈ ਤੇ ਦੂਜਾ ਜਿਹੜਾ ਕਲੈਕਸ਼ਨ ਸੈਂਟਰ ਹੈ ਉਹ ਕਸ਼ਮੀਰ ਐਵਨਿਊ ਕਲੈਕਸ਼ਨ ਸੈਂਟਰ ਅੰਮ੍ਰਿਤਸਰ ਦੇ ਵਿੱਚ ਹੈ। ਬਠਿੰਡਾ ਦੇ ਬਾਲਿਆਂ ਵਾਲੀ ਦੇ ਵਿੱਚ ਇਹ ਬੀਪੀਓ ਬਾਲਿਆਂ ਵਾਲੀ ਹੈ, ਨੀਅਰ ਟੈਲੀਫੋਨ ਐਕਸਚੇਂਜ, ਪੁਰਾਣੀ ਐਸ ਬੀ ਆਈ ਬੈਂਕ ਵਾਲੀ ਗਲੀ ਦੇ ਵਿੱਚ ਇਹ ਲੈਬੋਰਟਰੀ ਪੈਂਦੀ ਹੈ, ਜਿਹੜੀ ਕਿ ਤਹਿਸੀਲ ਮੌੜ ਮੰਡੀ ਦੇ ਵਿੱਚ ਆਉਂਦੀ ਹੈ। ਸੋ ਇਸੇ ਤਰ੍ਹਾਂ ਪਟਿਆਲਾ ਦੇ ਪਿੰਡ ਬਾਰਨ ਦੇ ਵਿੱਚ ਇਹ power of social unity Majri Aklian road ਦੇ ਉੱਤੇ ਲੈਬੋਰਟਰੀ ਸਥਿਤ ਹੈ। ਬਟਿਆਲਾ ਬਟਾਲਾ ਦੇ ਵਿੱਚ ਗੁਰਦਾਸਪੁਰ ਅਰਬਨ ਸਟੇਟ ਬਟਾਲਾ ਗੁਰਦਾਸਪੁਰ ਦੇ ਵਿੱਚ ਹੈ ਇਹ। ਇਸੇ ਤਰ੍ਹਾਂ ਬਠਿੰਡਾ ਦੇ ਵਿੱਚ ਇੱਕ ਹੋਰ ਜਿਹੜੀ ਲੈਬੋਰਟਰੀ ਹੈ ਉਹ ਹੈ ਗੁਰਦੁਆਰਾ ਸਾਹਿਬ ਜੀਵਨ ਪ੍ਰਕਾਸ਼, ਮਾਡਲ ਟਾਊਨ ਫੇਜ਼ ਵਨ ਬਠਿੰਡਾ। ਤੇ ਭਰਤਗੜ੍ਹ ਕਸਬੇ ਦੇ ਵਿੱਚ ਗੁਰਦੁਆਰਾ ਮੰਜੀ ਸਾਹਿਬ ਪਾਤਸ਼ਾਹੀ ਨੌਵੀਂ ਭਰਤਗੜ੍ਹ ਰੋਪੜ ਦੇ ਵਿੱਚ ਹੈ। ਐਕਚੁਅਲੀ ਅਲਫਾਬੈਟੀਕਲ ਇਹ ਅਸੀਂ ਨਾਮ ਦੱਸ ਰਹੇ ਹਾਂ, ਸੋ ਨਾਲ ਨਾਲ ਤੁਸੀਂ ਇਸ ਦਾ ਸਕਰੀਨਸ਼ਾਟ ਲੈ ਕੇ ਵੀ ਰੱਖ ਸਕਦੇ ਹੋ। ਇਸੇ ਤਰ੍ਹਾਂ ਭੀਖੀਵਿੰਡ ਦੇ ਵਿੱਚ near Sahib gun house, Khemkaran road, Bhikhiwind. Charan Kamal Banga ਦੇ ਵਿੱਚ ਗੁਰਦੁਆਰਾ ਸਾਹਿਬ ਚਰਨ ਕਮਲ ਬੰਗਾ ਨਵਾਂ ਸ਼ਹਿਰ ਦੇ ਵਿੱਚ ਲੈਬੋਰਟਰੀ ਹੈ। ਇਸੇ ਤਰ੍ਹਾਂ ਚੀਕਾ ਭਕਨਾ ਅੰਮ੍ਰਿਤਸਰ, Guru Nanak and social service centre, Cheeka Bhakna, district Amritsar. ਇਸੇ ਤਰ੍ਹਾਂ ਚੀਕਾ ਭਕਨਾ ਅੰਮ੍ਰਿਤਸਰ ਦੇ ਵਿੱਚ ਇੱਕ ਕਲੈਕਸ਼ਨ ਸੈਂਟਰ ਵੀ ਹੈ, ਜਿਹੜਾ ਕਿ ਰਾਣੀ ਕੇ ਮੋੜ, ਜੀਟੀ ਰੋਡ, ਅਟਾਰੀ, ਅੰਮ੍ਰਿਤਸਰ ਦੇ ਵਿੱਚ ਪੈਂਦਾ ਹੈ। ਤੇ ਇਸੇ ਤਰ੍ਹਾਂ ਚੋਹਲਾ ਸਾਹਿਬ ਦੇ ਵਿੱਚ ਦੇਸ਼ ਭਗਤ ਸੁੱਚਾ ਸਿੰਘ ਮੈਮੋਰੀਅਲ ਸੁਸਾਇਟੀ, ਚੋਹਲਾ ਸਾਹਿਬ, ਤਰਨਤਾਰਨ ਦੇ ਵਿੱਚ ਲੈਬੋਰਟਰੀ ਜਿਹੜੀ ਹੈ ਸਰਬੱਤ ਦਾ ਭਲਾ ਚੈਰੀਟੇਬਲ ਟਰਸਟ ਵੱਲੋਂ ਚਲਾਈ ਜਾ ਰਹੀ ਹੈ। ਇਸੇ ਤਰ੍ਹਾਂ ਬਠਿੰਡਾ ਦੇ ਵਿੱਚ ਗੁਰਦੁਆਰਾ ਗੁਰੂਸਰ ਸਾਹਿਬ ਪਾਤਸ਼ਾਹੀ ਛੇਵੀਂ ਚੌਂਕੇ ਬਠਿੰਡਾ ਦੇ ਵਿੱਚ ਹੈ ਇਹ, ਤੇ ਦਿਉਂ ਬਠਿੰਡਾ ਦੇ ਵਿੱਚ ਕਲੈਕਸ਼ਨ ਸੈਂਟਰ ਹੈ, ਇਹ ਨੇੜੇ ਹੈ ਪੰਚਾਇਤ ਘਰ, ਵਿਲੇਜ ਦਿਉਂ। ਫਰੀਦਕੋਟ ਦੇ ਵਿੱਚ ਲੈਬੋਰਟਰੀ ਉਪਲਬਧ ਹੈ, ਗੁਰੂ ਗੋਬਿੰਦ ਸਿੰਘ ਹਸਪੀਟਲ ਫਰੀਦਕੋਟ ਦੇ ਵਿੱਚ ਹੈ। ਇਸੇ ਤਰ੍ਹਾਂ ਫਿਰੋਜ਼ਪੁਰ ਦੇ ਵਿੱਚ ਖਾਲਸਾ ਗੁਰਦੁਆਰਾ ਫਿਰੋਜ਼ਪੁਰ ਕੈਂਟ, ਸੇਵਾ ਭਾਰਤੀ ਗੜ੍ਹ ਸ਼ੰਕਰ ਹੁਸ਼ਿਆਰਪੁਰ, ਘੁਮਾਣ ਦੇ ਵਿੱਚ ਸ੍ਰੀ ਨਾਮਦੇਵ ਦਰਬਾਰ ਘੁਮਾਣ, ਤਹਿਸੀਲ ਬਟਾਲਾ ਗੁਰਦਾਸਪੁਰ ਦੇ ਵਿੱਚ ਹੈ। ਤੇ ਗੋਬਿੰਦਵਾਲ ਦੇ ਵਿੱਚ ਬਾਬਾ ਜੀਵਨ ਸਿੰਘ ਚੌਂਕ ਨੀਅਰ ਬੱਸ ਸਟੈਂਡ ਸ਼੍ਰੀ ਗੋਬਿੰਦਵਾਲ ਸਾਹਿਬ ਤਰਨਤਾਰਨ ਦੇ ਵਿੱਚ ਹੈ। ਇਸੇ ਤਰ੍ਹਾਂ ਗੁਰੂ ਸੁਧਾਰ ਦੇ ਵਿੱਚ ਕਲੈਕਸ਼ਨ ਸੈਂਟਰ ਹੈ ਗੁਰਦੁਆਰਾ ਸਾਹਿਬ ਸ਼ਹੀਦਾਂ ਸੁਧਾਰ ਪੱਟੀ ਗਿੱਲ। ਸੋ ਗੁਰੂ ਹਰ ਸਾਹਿਬ ਫਿਰੋਜ਼ਪੁਰ ਦੇ ਵਿੱਚ ਇਹ ਦੂਧਾਧਾਰੀ ਬਰਫਾਨੀ ਮੰਦਰ ਵੈਲਫੇਅਰ ਸੁਸਾਇਟੀ ਦੇ ਵਿੱਚ ਹੈ। ਸੋ ਹੁਸ਼ਿਆਰਪੁਰ ਦੇ ਵਿੱਚ ਇਹ ਗੁਰਦੁਆਰਾ ਸ੍ਰੀ ਗੁਰੂ ਕਲਗੀਧਰ ਚਰਨ ਕਮਲ ਮਾਡਲ ਟਾਊਨ ਹੁਸ਼ਿਆਰਪੁਰ ਦੇ ਵਿੱਚ ਹੈ। ਇਸੇ ਤਰ੍ਹਾਂ ਜਲੰਧਰ ਦੇ ਵਿੱਚ ਇੱਕ ਲੈਬੋਰਟਰੀ ਹੈ ਤੇ ਇੱਕ ਕਲੈਕਸ਼ਨ ਸੈਂਟਰ ਹੈ। ਲੈਬੋਰਟਰੀ ਜਿਹੜੀ ਹੈ ਉਹ ਲਾਲਾ ਰਾਮ ਕਿਸ਼ੋਰ ਵਿਕਲਾਂਗ ਸਹਾਇਤਾ ਟਰਸਟ ਨੇੜੇ H M B college G T road ਤੇ ਹੈ, ਤੇ ਕਲੈਕਸ਼ਨ ਸੈਂਟਰ ਜਿਹੜਾ ਜਲੰਧਰ ਦਾ ਹੈ ਉਹ ਹੈ ਮਕਸੂਦਾਂ ਚੌਂਕ ਨੇੜੇ ਨੰਦਨਪੁਰ ਰੋਡ, ਗੋਲਡਨ ਐਵਨਿਊ ਜਲੰਧਰ, ਗੁਰਦੁਆਰਾ ਗੁਰੂ ਸਿੰਘ ਸਭਾ। ਝੁੰਗੀਆਂ ਮੀਣੇਵਾਲ ਹੁਸ਼ਿਆਰਪੁਰ ਦੇ ਵਿੱਚ ਪੈਂਦਾ ਹੈ, ਇਹ ਸ਼੍ਰੀ ਵਿਸ਼ਵਕਰਮਾ ਸਭਾ ਅੱਡਾ ਝੁੰਗੀਆਂ ਬੈਣੀਵਾਲ ਦੇ ਵਿੱਚ ਹੈ। ਖਰੜ ਦੇ ਵਿੱਚ ਇਹ ਗੁਰਦੁਆਰਾ ਰੋੜੀ ਸਾਹਿਬ ਨੇੜੇ ਬਾਂਸਾਂ ਵਾਲੀ ਝੁੰਗੀ, ਟਾਊਨ ਰੋਡ, ਖਰੜ ਮੋਹਾਲੀ ਦੇ ਵਿੱਚ, ਮੋਹਾਲੀ ਜ਼ਿਲ੍ਹੇ ਦੇ ਵਿੱਚ ਹੋ ਗਿਆ। ਮੋਹਾਲੀ ਜ਼ਿਲ੍ਹੇ ਦੇ ਖਰੜ ਦੇ ਵਿੱਚ ਗੁਰਦੁਆਰਾ ਰੋੜੀ ਰੋਡ ਨੇੜੇ ਬਾਂਸਾਂ ਵਾਲੀ ਝੁੰਗੀ, ਟਾਊਨ ਰੋਡ, ਖਰੜ। ਅਗਲੀ ਜਿਹੜੀ ਲੈਬੋਰਟਰੀ ਹੈ ਉਹ ਕੁਰਾਲਗੜ੍ਹ ਦੇ ਵਿੱਚ ਹੈ, ਤਪਸਥਾਨ ਸ੍ਰੀ ਗੁਰੂ ਰਵਿਦਾਸ ਜੀ ਸ਼੍ਰੀ ਕੁਲਾਰਗੜ੍ਹ ਸਾਹਿਬ, ਤਹਿਸੀਲ ਗੜ੍ਹਸ਼ੰਕਰ ਦੇ ਵਿੱਚ ਪੈਂਦੀ ਹੈ, ਹੁਸ਼ਿਆਰਪੁਰ ਜ਼ਿਲ੍ਹਾ ਪੈ ਗਿਆ ਇਹ। ਤੇ ਮੋਗੇ ਦੀ ਧਰਮਕੋਟ ਤਹਿਸੀਲ ਦੇ ਵਿੱਚ ਕੋਟ ਸ਼ੇਖਾਂ ਦੇ ਵਿੱਚ ਵੀ ਲੈਬੋਰਟਰੀ ਹੈ, ਜਿੱਥੇ ਅਰੋੜਾ ਮੈਡੀਕਲ ਸਟੋਰ ਅੰਮ੍ਰਿਤਸਰ ਰਜਿਸਟਰਡ ਦੇ ਵਿੱਚ ਇਹ ਲੈਬੋਰਟਰੀ ਚੱਲ ਰਹੀ ਹੈ। ਜਲੰਧਰ ਦੇ ਭੋਗਪੁਰ ਨੇੜੇ ਲਾਰੌੜੀ ਪਿੰਡ ਦੇ ਵਿੱਚ ਕਲੈਕਸ਼ਨ ਸੈਂਟਰ ਚੱਲ ਰਿਹਾ। ਇਸੇ ਤਰ੍ਹਾਂ ਲਸਾੜਾ ਜਲੰਧਰ ਦੇ ਵਿੱਚ ਇੱਕ ਲੈਬੋਰਟਰੀ ਹੈ, ਜਿਹੜਾ ਕਿ ਪਿੰਡ ਵੀ ਹੈ ਤੇ ਪੋਸਟ ਆਫਿਸ ਲਸਾੜਾ ਹੈ, ਫਿਲੌਰ ਦੇ ਵਿੱਚ ਇਹ ਪੈਂਦਾ ਹੈ। ਇਸੇ ਤਰ੍ਹਾਂ ਮਾਲਪੁਰ ਦੇ ਵਿੱਚ ਹੁਸ਼ਿਆਰਪੁਰ ਰੋਡ ਆਪੋਜੀਸ਼ਨ ਹੀਰ ਮਾਰਕੀਟ ਮਾਲਪੁਰ ਹੁਸ਼ਿਆਰਪੁਰ ਦੇ ਵਿੱਚ ਹੈ। ਮਖੂ ਦੇ ਵਿੱਚ ਤਹਿਸੀਲ ਰੋਡ, ਇਹ ਜ਼ੀਰਾ ਤਹਿਸੀਲ ਦੇ ਵਿੱਚ ਪੈਂਦਾ ਹੈ ਫਿਰੋਜ਼ਪੁਰ ਦੇ ਵਿੱਚ, ਉੱਥੇ ਵੀ ਲੈਬੋਰਟਰੀ ਹੈ।
ਮਕਸੂਦਾਂ ਜਿਹੜਾ ਹੈ, ਉੱਥੇ ਇੱਕ ਕਲੈਕਸ਼ਨ ਸੈਂਟਰ ਹੈ। ਮਕਸੂਦਾਂ ਜਲੰਧਰ ਦੇ ਵਿੱਚ ਪੈਂਦਾ ਹੈ, ਜਿਹੜਾ ਕਿ ਅੰਮ੍ਰਿਤਸਰ ਬਾਈਪਾਸ, ਮਕਸੂਦਾਂ ਬਾਈਪਾਸ ਵੀ ਉਸ ਨੂੰ ਕਹਿੰਦੇ ਹੈ। ਉੱਥੇ ਗੁਰਦੁਆਰਾ ਭਗਤ ਸਿੰਘ ਨਗਰ ਨੇੜੇ ਅੰਮ੍ਰਿਤਸਰ ਮਕਸੂਦਾਂ ਬਾਈਪਾਸ। ਸੋ ਮਲੇਰਕੋਟਲਾ ਦੇ ਵਿੱਚ ਜਿਹੜੀ ਲੈਬੋਰਟਰੀ ਚੱਲ ਰਹੀ ਹੈ, ਉਹ ਹੈ ਗੁਰਦੁਆਰਾ ਸ੍ਰੀ ਗੁਰੂ ਸਿੰਘ ਸਭਾ ਮਲੇਰਕੋਟਲਾ। ਮਲੋਟ ਦੇ ਵਿੱਚ ਸ਼੍ਰੀ ਕ੍ਰਿਸ਼ਨਾ ਮੰਦਿਰ ਮੰਡੀ ਹਰਜੀ ਰਾਮ ਮਲੋਟ, ਸ੍ਰੀ ਮੁਕਤਸਰ ਸਾਹਿਬ। ਮੱਲਵਾਲਾ ਦੇ ਵਿੱਚ ਗੁਰਦੁਆਰਾ ਸਾਹਿਬ ਵਿਲੇਜ ਮੱਲਵਾਲਾ ਬਠਿੰਡਾ ਦੇ ਵਿੱਚ ਚੱਲ ਰਹੀ ਹੈ। ਮੰਡੀ ਕਲਾਂ ਗੁਰਦੁਆਰਾ ਸਾਹਿਬ ਮੰਡੀ ਕਲਾਂ ਬਠਿੰਡਾ ਦੇ ਵਿੱਚ ਹੈ। ਇਸੇ ਤਰ੍ਹਾਂ ਬਠਿੰਡਾ ਦੇ ਹੀ ਮੌੜ ਮੰਡੀ ਦੇ ਵਿੱਚ ਗੁਰਦੁਆਰਾ ਸਾਹਿਬ ਖਾਲਸਾ ਦੀਵਾਨ ਨੇੜੇ ਰੇਲਵੇ ਸਟੇਸ਼ਨ ਮੌੜ ਮੰਡੀ ਬਠਿੰਡਾ ਦੇ ਵਿੱਚ ਇਹ ਲੈਬੋਰਟਰੀ ਚੱਲ ਰਹੀ ਹੈ। ਪੰਜਾਬ ਦਾ ਜਿਹੜਾ ਸਭ ਤੋਂ ਵੱਡੇ ਪਿੰਡ ਹੈ, ਉਹਨਾਂ ਦੇ ਵਿੱਚ ਪਿੰਡਾਂ ਦਾ ਮਹਿਰਾਜ ਬਠਿੰਡਾ ਜ਼ਿਲ੍ਹੇ ਦੇ ਵਿੱਚ ਪੈਂਦਾ ਹੈ। ਮਹਿਰਾਜ ਪਿੰਡ ਦੇ ਵਿੱਚ ਵੀ ਗੁਰਦੁਆਰਾ ਸਾਹਿਬ ਫਲੀਆਂ ਵਾਲਾ ਪੱਟੀ ਸੋਲ ਦੇ ਵਿੱਚ ਇਹ ਲੈਬੋਰਟਰੀ ਹੈ। ਇਸੇ ਤਰ੍ਹਾਂ ਮੋਗਾ ਸ਼ਹਿਰ ਦੇ ਵਿੱਚ ਗੁਰਦੁਆਰਾ ਬਸਤੀ ਗੁਰਦੁਆਰੇ ਵਾਲੀ ਗਲੀ ਨੇੜੇ ਗੁਰਦੁਆਰਾ ਸਾਹਿਬ ਮੋਗਾ। ਮੁਕਤਸਰ ਸਾਹਿਬ ਦੇ ਵਿੱਚ ਵੀ ਹੈ। ਮੁਕਤਸਰ ਸਾਹਿਬ ਦੇ ਵਿੱਚ ਨਾਮਦੇਵ ਨਗਰ ਗਲੀ ਨੰਬਰ ਦੋ ਪੁਰਾਣੀ ਚੁੰਗੀ ਸ਼੍ਰੀ ਮੁਕਤਸਰ ਸਾਹਿਬ, ਉੱਥੇ ਇਹ ਉਪਲਬਧ ਹੈ। ਨਾਭਾ ਦੇ ਵਿੱਚ ਰਾਮਗੜੀਆ ਗੁਰਦੁਆਰਾ ਸਾਹਿਬ ਦੇ ਵਿੱਚ ਹੀਰਾ ਮਹਿਲ ਦੇ ਨੇੜੇ ਇਹ ਲੈਬੋਰਟਰੀ ਚੱਲ ਰਹੀ ਹੈ। ਇਸੇ ਤਰ੍ਹਾਂ ਨੰਗਲ ਦੇ ਵਿੱਚ ਗੁਰਦੁਆਰਾ ਸਿੰਘ ਸਭਾ main market Nangal township Ropar district ਪੈਂਦਾ ਹੈ, ਉੱਥੇ ਇਹ ਲੈਬੋਰਟਰੀ ਉਪਲਬਧ ਹੈ। ਮੋਹਾਲੀ ਦੇ ਵਿੱਚ ਨਿਆਂ ਗਰਾਉਂ ਦੇ ਵਿੱਚ ਵੀ ਚੰਡੀਗੜ੍ਹ ਦੇ ਲਾਗੇ ਇਹ ਲੈਬੋਰਟਰੀ ਚੱਲ ਰਹੀ ਹੈ, ਜਿਹੜਾ ਕਿ ਸਨੇਹ ਮੀਨਾ ਹੈਲਥ ਐਂਡ ਵੈਲਨੈਸ ਸੈਂਟਰ ਪਿੰਡ ਹੈ ਬੜੀ ਕਰੋੜਾ ਨੇੜੇ ਫੋਰੈਸਟ ਹਿੱਲ ਰਿਸੋਰਟ। ਇਹ ਇੱਥੇ ਤੁਸੀਂ ਆਪਣੇ ਮੈਡੀਕਲ ਟੈਸਟ ਜਿਹੜੇ ਨੇ ਕਰਵਾ ਸਕਦੇ ਹੋ। ਨੂਰਪੁਰ ਬੇਦੀ ਰੋਪੜ ਡਿਸਟ੍ਰਿਕਟ ਦੇ ਵਿੱਚ ਪੀਰ ਬਾਬਾ ਜਿੰਦਾ ਸ਼ਹੀਦ ਦਾ ਜਿਹੜਾ ਸਥਾਨ ਹੈ, ਉੱਥੇ ਨੂਰਪੁਰ ਬੇਦੀ ਦੇ ਵਿੱਚ ਲੈਬੋਰਟਰੀ ਹੈ। ਪਠਾਨਕੋਟ ਦੇ ਵਿੱਚ ਗੁਰਦੁਆਰਾ ਸ੍ਰੀ ਗੁਰੂ ਸਿੰਘ ਸਭਾ ਸਰਾਏ ਮੁਹੱਲਾ ਤਹਿਸੀਲ ਡਿਸਟ੍ਰਿਕਟ ਪਠਾਨਕੋਟ ਦੇ ਵਿੱਚ ਇਹ ਲੈਬੋਰਟਰੀ ਉਪਲਬਧ ਹੈ। ਪਠਾਨਕੋਟ ਦੇ ਵਿੱਚ ਇੱਕ ਕਲੈਕਸ਼ਨ ਸੈਂਟਰ ਵੀ ਹੈ, ਉਹ ਹੈ ਡੇਰਾ ਸਵਾਮੀ ਜਗਤ ਗਿਰੀ ਟਰਸਟ ਤਪੋਸਥਾਨ ਗੁਰੂ ਰਵਿਦਾਸ ਚੌਂਕ ਨੇੜੇ ਚੱਕੀ ਬ੍ਰਿਜ ਪਠਾਨਕੋਟ। ਪਟਿਆਲਾ ਸ਼ਹਿਰ ਦੇ ਵਿੱਚ ਗੁਰਦੁਆਰਾ ਸ੍ਰੀ ਗੁਰੂ ਸਿੰਘ ਸਭਾ ਨੇੜੇ ਸੇਵਾ ਸਿੰਘ ਠੀਕਰੀ ਵਾਲਾ ਚੌਂਕ ਪਟਿਆਲਾ ਦੇ ਵਿੱਚ ਲੈਬੋਰਟਰੀ ਚੱਲ ਰਹੀ ਹੈ। ਪਟਿਆਲਾ ਦੇ ਵਿੱਚ ਗੁਰਦੁਆਰਾ ਸਾਹਿਬ ਆਹਲੂਵਾਲੀਆ ਅਰਨਾ ਬਰਨਾ ਚੌਂਕ ਪਟਿਆਲਾ ਦੇ ਵਿੱਚ ਜਿਹੜੀ ਇੱਕ ਲੈਬੋਰਟਰੀ ਹੈ। ਇਸੇ ਤਰ੍ਹਾਂ ਪੱਟੀ ਦੇ ਵਿੱਚ ਆਪੋਜੀਸ਼ਨ ਸਿਵਲ ਲਾਈਨ ਸਟਰੀਟ ਨੇੜੇ ਡਾਕਟਰ ਦਲਜੀਤ ਸਿੰਘ ਪੱਟੀ ਤਰਨਤਾਰਨ ਜ਼ਿਲ੍ਹੇ ਦੇ ਵਿੱਚ ਹੋ ਗਿਆ ਇਹ। ਇਸੇ ਤਰ੍ਹਾਂ ਫੇਰੂਮਾਨ ਜਿਹੜਾ ਹੈ ਉਹ ਅੰਮ੍ਰਿਤਸਰ ਡਿਸਟ੍ਰਿਕਟ ਦੇ ਵਿੱਚ ਪੈਂਦਾ ਹੈ, ਉੱਥੇ ਗ੍ਰਾਮ ਪੰਚਾਇਤ ਫੇਰੂਮਾਨ ਦੇ ਵਿੱਚ ਲੈਬੋਰਟਰੀ ਚੱਲ ਰਹੀ ਹੈ। ਕਾਦੀਆਂ ਦੇ ਵਿੱਚ ਗੁਰਦੁਆਰਾ ਗੁਰੂ ਤੇਗ ਬਹਾਦਰ ਜੀ ਰੇਲਵੇ ਰੋਡ ਕਾਦੀਆਂ ਗੁਰਦਾਸਪੁਰ ਦੇ ਵਿੱਚ ਪੈਂਦੀ ਹੈ। ਰਾਜਪੁਰਾ ਦੇ ਵਿੱਚ ਸ਼ਹੀਦ ਬਾਬਾ ਸੁੱਖਾ ਸਿੰਘ ਗੁਰਦੁਆਰਾ ਸਾਹਿਬ ਨੀਲਮਪੁਰ ਰਾਜਪੁਰਾ ਦੇ ਵਿੱਚ ਇਹ ਲੈਬੋਰਟਰੀ ਹੈ। ਇਸੇ ਤਰ੍ਹਾਂ ਰਾਮਪੁਰ ਖੇੜਾ ਦੇ ਵਿੱਚ ਗੁਰਦੁਆਰਾ ਰਾਮਪੁਰ ਖੇੜਾ ਪੋਸਟ ਆਫਿਸ ਗੜ੍ਹਦੀਵਾਲਾ ਹੁਸ਼ਿਆਰਪੁਰ ਡਿਸਟ੍ਰਿਕਟ ਪੈਂਦਾ ਹੈ। ਬਾਬਾ ਬੰਦਾ ਸਿੰਘ ਬਹਾਦਰ ਚੈਰੀਟੇਬਲ ਟਰਸਟ ਦੇ ਵਿੱਚ ਰਕਬਾ ਲੁਧਿਆਣਾ ਦੇ ਵਿੱਚ ਇਹ ਲੈਬੋਰਟਰੀ ਹੈ। ਇਸੇ ਤਰ੍ਹਾਂ ਰੱਤੇਵਾਲ ਨਵਾਂਸ਼ਹਿਰ ਡਿਸਟ੍ਰਿਕਟ ਦੇ ਵਿੱਚ ਬੀਬੀਜੀ ਚੈਰੀਟੇਬਲ ਟਰਸਟ ਵਿਲੇਜ ਅਤੇ ਬੀਪੀਓ ਰੱਤੇਵਾਲ ਤਹਿਸੀਲ ਬਲਾਚੌਰ, ਇਹ ਐਸਵੀਐਸ ਨਗਰ ਨਵਾਂਸ਼ਹਿਰ ਦੇ ਵਿੱਚ ਇਹ ਲੈਬੋਰਟਰੀ ਚੱਲ ਰਹੀ ਹੈ। ਰੋਪੜ ਪੁਲਿਸ ਲਾਈਨ ਦੇ ਵਿੱਚ ਲੈਬੋਰਟਰੀ ਚੱਲ ਰਹੀ ਹੈ ਰੋਪੜ ਸ਼ਹਿਰ ਦੇ ਵਿੱਚ।
ਜਿੱਥੇ ਤੁਸੀਂ ਮੈਡੀਕਲ ਟੈਸਟ ਕਰਾ ਸਕਦੇ ਹੋ। ਲੁਧਿਆਣਾ ਦੇ ਵਿੱਚ ਹੋਰ ਜਗ੍ਹਾ ਜਿਹੜੀ ਲੈਬੋਰਟਰੀ ਉਪਲਬਧ ਹੈ, ਉਹ ਹੈ ਸਲੌਦੀ। ਇਹ ਸਲੌਦੀ, ਸਿੰਘ ਦੀ ਸਲੌਦੀ ਵੀ ਇਸ ਨੂੰ ਕਹਿੰਦੇ ਆ, ਤਹਿਸੀਲ ਸਮਰਾਲੇ ਦੇ ਵਿੱਚ ਪੈਂਦੀ ਹੈ। ਇਹ ਮਹਾਨ ਸ਼ਹੀਦ ਅਮਰ ਬਾਬਾ ਸਿੱਧ ਜੀ ਦੇ ਸਥਾਨ ਉੱਤੇ ਚੱਲ ਰਹੀ ਹੈ। ਅਗਲਾ ਜਿਹੜਾ ਅਸੀਂ ਲੈਬੋਰਟਰੀ ਦਾ ਜ਼ਿਕਰ ਕਰ ਰਹੇ ਹਾਂ, ਉਹ ਹੈ ਸਲੀਮ ਤਾਬੜੀ, Doctor Dwarkanath Health and Education Centre Charitable Acupuncture Hospital and Research Centre, ਇਹ ਸਲੀਮ ਟਾਬਰੀ ਦੇ ਵਿੱਚ ਚੱਲਦਾ ਹੈ। ਇਸੇ ਤਰ੍ਹਾਂ ਸੰਗਰੂਰ ਜ਼ਿਲ੍ਹੇ ਦੇ ਵਿੱਚ ਗੁਰਦੁਆਰਾ ਮਹਿਲ ਮੁਬਾਰਕ, ਧੂਰੀ ਰੋਡ, ਸੰਗਰੂਰ ਦੇ ਵਿੱਚ ਲੈਬੋਰਟਰੀ ਚੱਲ ਰਹੀ ਹੈ। ਸੋ ਅੰਮ੍ਰਿਤਸਰ ਦੇ ਵਿੱਚ ਇੱਕ ਹੋਰ ਜਿਹੜੀ ਲੈਬੋਰਟਰੀ ਹੈ, ਉਹ ਹੈ ਸ਼ਹੀਦ ਊਧਮ ਸਿੰਘ ਯਾਦਗਾਰੀ ਭਵਨ, ਗੇਟ ਭਗਤਾਂ ਵਾਲਾ, ਉੱਥੇ ਇਹ ਲੈਬੋਰਟਰੀ ਚੱਲ ਰਹੀ ਹੈ। ਸਿੱਧਵਾਂ ਦੇ, ਸਿੱਧਵਾਂ ਦੋਨਾ ਵੀ ਕਹਿੰਦੇ ਆ, ਇਹ ਕਪੂਰਥਲਾ ਜ਼ਿਲ੍ਹੇ ਦੇ ਵਿੱਚ ਪੈਂਦਾ ਹੈ ਔਰ ਬੀਪੀਓ ਸਿੱਧਵਾਂ ਦੋਨਾਂ ਦੇ ਵਿੱਚ ਲੈਬ ਜਿਹੜੀ ਹੈ, ਉਹ ਪੰਚਾਇਤ ਘਰ ਦੇ ਨੇੜੇ ਚੱਲ ਰਹੀ ਹੈ। ਜਲੰਧਰ ਦੇ ਵਿੱਚ ਜਿਹੜੀ ਇੱਕ ਹੋਰ ਲੈਬੋਰਟਰੀ ਚੱਲ ਰਹੀ ਹੈ, ਉਹ ਪਿੰਡ ਸੁਦਾਨਾ ਹੈ, ਨੇੜੇ ਕਾਲਾ ਬੱਕਰਾ ਪਿੰਡ ਹੈ, ਉੱਥੇ ਇਹ ਲੈਬੋਰਟਰੀ ਚੱਲ ਰਹੀ ਹੈ। ਸੂਲਰ ਘਰਾਟ ਸੰਗਰੂਰ ਦੇ ਵਿੱਚ ਪੈਂਦਾ ਹੈ, ਉੱਥੇ ਲੈਬੋਰਟਰੀ ਚੱਲ ਰਹੀ ਹੈ, ਗੁਰਦੁਆਰਾ ਨਾਨਕਸ਼ਾਹੀ, ਧੰਦੋਲੀ ਖੁਰਦ, ਧੰਦੋਲੀ ਖੁਰਦ, ਸੂਲਰ ਘਰਾਟ ਮੰਡੀ। ਤੇ ਸੁਲਤਾਨਪੁਰ ਲੋਧੀ ਦੇ ਵਿੱਚ ਜਿਹੜੀ ਲੈਬੋਰਟਰੀ ਚੱਲ ਰਹੀ ਹੈ, ਉਹ ਹੈ ਗੁਰਦੁਆਰਾ ਸ਼੍ਰੀ ਹੱਟ ਸਾਹਿਬ, ਸਿੱਖਾਂ ਮੁਹੱਲਾ ਰੋਡ, ਨਿਊ ਬਿਲਡਿੰਗ, ਭੂਰੀ ਵਾਲੇ ਸੰਤਾਂ ਦੀ। ਇਸੇ ਤਰ੍ਹਾਂ ਸੁਨਾਮ ਸੰਗਰੂਰ ਦੇ ਵਿੱਚ ਇਹ ਜਿਹੜੀ ਲੈਬੋਰਟਰੀ ਹੈ, ਉਹ ਨੇੜੇ ਬੱਸ ਸਟੈਂਡ, ਰੇਲਵੇ ਫਾਟਕ, ਗੁਰਦੁਆਰਾ ਸੱਚਖੰਡ, ਪਟਿਆਲਾ ਰੋਡ ਦੇ ਉੱਤੇ ਇਹ ਚੱਲ ਰਹੀ ਹੈ। ਫਿਰ ਫਿਰੋਜ਼ਪੁਰ ਦਾ ਆ ਗਿਆ ਏਰੀਆ, ਤਲਵੰਡੀ ਭਾਈ ਦੇ ਵਿੱਚ ਸ਼ਹੀਦ ਭਗਤ ਸਿੰਘ ਪਾਰਕ ਬੈਕ ਸਾਈਡ, ਗੁਰਦੁਆਰਾ ਵਿਸ਼ਵਕਰਮਾ ਸਾਹਿਬ ਦੇ ਵਿੱਚ ਇਹ ਚੱਲ ਰਹੀ ਹੈ। ਇਸੇ ਤਰ੍ਹਾਂ ਤਲਵੰਡੀ ਸਾਬੋ ਦੇ ਪਾਰਕ ਵਾਲਾ ਗੇਟ, ਲੰਗਰ ਬੁੰਗਾ, ਗੁਰਦੁਆਰਾ ਮਸਤੂਆਣਾ ਸਾਹਿਬ, ਉੱਥੇ ਇਹ ਲੈਬੋਰਟਰੀ ਚੱਲ ਰਹੀ ਹੈ। ਤਲਵਾੜਾ ਹੁਸ਼ਿਆਰਪੁਰ ਦੇ ਵਿੱਚ ਪੈਂਦਾ ਹੈ। ਤਲਵਾੜੇ ਦੇ ਵਿੱਚ ਸ੍ਰੀ ਗੁਰੂ ਹਰਕ੍ਰਿਸ਼ਨ Public Senior Secondary School, Sector ਦੋ ਦੇ ਵਿੱਚ ਇਹ ਲੈਬੋਰਟਰੀ ਕੰਮ ਕਰ ਰਹੀ ਹੈ। ਸੋ ਹੁਸ਼ਿਆਰਪੁਰ ਦੇ ਵਿੱਚ ਇੱਕ ਹੋਰ ਲੈਬੋਰਟਰੀ ਹੈ, ਉਹ ਹੈ ਪਿੰਡ ਖੋਖਰ, ਥਾਣਾ ਟਾਂਡਾ ਦੇ ਵਿੱਚ, ਜਿਹੜੀ ਕਿ ਬਹੁਤ ਅੱਛੇ ਤਰੀਕੇ ਨਾਲ ਕੰਮ ਕਰ ਰਹੀ ਹੈ। ਇਸੇ ਤਰ੍ਹਾਂ ਤਰਨ ਤਾਰਨ ਦੇ ਵਿੱਚ ਰਾਣਾ ਮਾਰਕੀਟ, ਆਪੋਜ਼ਿਟ ਸਿਵਲ ਹਸਪੀਟਲ ਦੇ ਵਿੱਚ ਇਹ ਲੈਬੋਰਟਰੀ ਹੈ। ਤੇ ਚੁਹੱਤਰਵੀਂ ਜਿਹੜੀ ਲਾਸਟ ਲੈਬੋਰਟਰੀ ਹੈ, ਉਹ ਹੈ ਜ਼ੀਰਾ ਦੇ ਵਿੱਚ, ਅਗਰਵਾਲ street, Ishan market, railway road, ਜ਼ੀਰਾ, ਉੱਥੇ ਇਹ ਲੈਬੋਰਟਰੀ ਕੰਮ ਕਰ ਰਹੀ ਹੈ। ਸੋ ਇਹ ਚੁਹੱਤਰ ਜਿਹੜੀਆਂ ਲੈਬੋਰਟਰੀਜ਼ ਹੈ, ਇਹ ਵੱਖ-ਵੱਖ ਸ਼ਹਿਰਾਂ ਦੇ ਵਿੱਚ ਅਸੀਂ ਤੁਹਾਨੂੰ ਐਡਰੈਸ ਦੇ ਨਾਲ ਦਸੀਆਂ ਕਿ ਕਿੱਥੇ-ਕਿੱਥੇ ਹੈ। ਹੁਣ ਅਸੀਂ ਤੁਹਾਨੂੰ ਦੱਸਦੇ ਹਾਂ ਜਿੱਥੇ ਕੁਝ ਹੋਰ ਲੈਬੋਰਟਰੀਜ਼ ਹਨ ਤੇ ਕੁਝ ਲੈਬੋਰਟਰੀਜ਼ ਦੇ ਵਿੱਚ ਮਸ਼ੀਨਰੀ ਜਿਹੜੀ ਹੈ, ਉਹ ਉਪਲਬਧ ਕਰਵਾਈ ਗਈ ਹੈ। ਸੋ ਹੇਰਾਂ ਦੇ ਵਿੱਚ, ਲੁਧਿਆਣੇ ਦਾ ਪਿੰਡ ਹੈ ਹੇਰਾਂ, ਜਿੱਥੇ ਦਸ਼ਮੇਸ਼ ਖਾਲਸਾ ਚੈਰੀਟੇਬਲ ਟਰਸਟ ਸੁਸਾਇਟੀ ਨੂੰ ਫੁੱਲ ਲੈਬੋਰਟਰੀ ਜਿਹੜੀ ਹੈ ਦਿੱਤੀ ਗਈ ਹੈ। ਇਸੇ ਤਰ੍ਹਾਂ ਜਲੰਧਰ ਦੇ ਵਿੱਚ ਗੁਰਦੁਆਰਾ ਸ੍ਰੀ ਗੁਰੂ ਸਿੰਘ ਸਭਾ ਦੇ ਵਿੱਚ ਅਰਬਨ ਸਟੇਟ ਫੇਜ਼ ਦੋ ਦੇ ਵਿੱਚ ਫੁੱਲ ਲੈਬੋਰਟਰੀ ਚੱਲ ਰਹੀ ਹੈ। ਖਨੌਰੀ ਜਿਹੜਾ ਹੈ, ਖਨੌਰੀ ਮੰਡੀ ਵੀ ਕਿਹਾ ਜਾਂਦਾ ਹੈ ਇਸ ਨੂੰ, ਗੁਰਦੁਆਰਾ ਛੇਵੀਂ ਪਾਤਸ਼ਾਹੀ ਇੱਥੇ ਹੈ ਗੁਰੂ ਹਰਗੋਬਿੰਦ ਸਾਹਿਬ ਚੈਰੀਟੇਬਲ ਟਰਸਟ, ਉੱਥੇ ਵੀ ਫੁੱਲ ਲੈਬੋਰਟਰੀ ਜਿਹੜੀ ਹੈ ਚੱਲ ਰਹੀ ਹੈ। ਇਸੇ ਤਰ੍ਹਾਂ ਮਲੇਰਕੋਟਲਾ ਦੇ ਵਿੱਚ ਜਿਹੜੀ Peace Lab and Diagnostic Centre ਹੈ, ਉੱਥੇ ਦੋ ਮਸ਼ੀਨਸ ਜਿਹੜੀਆਂ ਉਹ ਦਿੱਤੀਆਂ ਗਈਆਂ।
ਔਰ ਇਸੇ ਤਰ੍ਹਾਂ ਨੰਗਲ ਦੇ ਵਿੱਚ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਬੀਬੀਐਮਬੀ ਦਾ ਹਸਪੀਟਲ ਇੱਕ ਚੱਲਦਾ, ਉੱਥੇ ਸੈਮੀ ਆਟੋਮੈਟਿਕ ਐਨਾਲਾਈਜ਼ਰ ਉਹ ਉਪਲਬਧ ਕਰਵਾਇਆ ਗਿਆ ਹੈ। ਨਵਾਂ ਸ਼ਹਿਰ ਦੇ ਵਿੱਚ ਈਸੀਜੀ ਮਸ਼ੀਨ ਢਿੱਲੋਂ ਕਲੀਨਿਕ ਨੇੜੇ government high school BPO Alachaur ਨਵਾਂ ਸ਼ਹਿਰ ਦੇ ਵਿੱਚ ਇਹ ਇੱਕ ਈਸੀਜੀ ਮਸ਼ੀਨ ਜਿਹੜੀ ਹੈ ਉਪਲਬਧ ਕਰਵਾਈ ਗਈ ਹੈ। ਪੁਲਿਸ ਲਾਈਨ ਤਰਨ ਤਾਰਨ ਦੇ ਵਿੱਚ ਪੂਰੀ ਲੈਬੋਰਟਰੀ ਹੈ, ਐਸਐਸਪੀ ਆਫਿਸ ਤਰਨ ਤਾਰਨ। ਇਸੇ ਤਰ੍ਹਾਂ ਰਾਜਪੁਰਾ ਸਿਵਲ ਹਸਪੀਟਲ ਦੇ ਵਿੱਚ ਸੈਮੀ ਆਟੋਮੈਟਿਕ ਐਨਾਲਾਈਜ਼ਰ ਉਪਲਬਧ ਕਰਵਾਇਆ ਗਿਆ ਹੈ। ਸ਼ਾਮ ਚੁਰਾਸੀ ਹੁਸ਼ਿਆਰਪੁਰ ਦੇ ਵਿੱਚ ਸੈਮੀ ਆਟੋਮੈਟਿਕ ਐਨਾਲਾਈਜ਼ਰ ਉਪਲਬਧ ਕਰਵਾਇਆ ਗਿਆ ਹੈ ਤੇ ਸੁਲਤਾਨਪੁਰ ਲੋਧੀ ਗਵਰਨਮੈਂਟ ਹਸਪੀਟਲ ਦੇ ਵਿੱਚ ਸੈੱਲ ਸੈਂਟਰ ਤੇ ਦੋ ਈਸੀਜੀ ਮਸ਼ੀਨਾਂ ਜਿਹੜੀਆਂ ਹੈ ਉਹ ਉਪਲਬਧ ਕਰਵਾਈਆਂ ਗਈਆਂ। ਸੋ ਹੁਣ ਅੱਗੇ ਕੁਝ ਹੋਰ ਥਾਵਾਂ ਨੇ ਜਿੱਥੇ ਲੈਬੋਰਟਰੀਜ਼ ਖੁੱਲਣ ਜਾ ਰਹੀਆਂ ਨੇ, ਜਲਦੀ ਹੀ ਤਿਆਰ ਹੋ ਜਾਣਗੀਆਂ। ਇਹ ਬਟਾਲਾ ਅੰਮ੍ਰਿਤਸਰ ਦੇ ਵਿੱਚ ਪੈਂਦਾ, ਇਹ ਗ੍ਰਾਮ ਪੰਚਾਇਤ ਪਿੰਡ ਬਟਾਲਾ ਬਲਾਕ ਰਈਆ ਦੇ ਵਿੱਚ ਹੈ, ਉੱਥੇ ਇਹ ਲੈਬੋਰਟਰੀ ਬਣ ਰਹੀ ਹੈ। ਇਸੇ ਤਰ੍ਹਾਂ ਧਾਲੀਵਾਲ ਬਰਨਾਲਾ ਦੇ ਵਿੱਚ ਗੁਰਦੁਆਰਾ ਸਾਹਿਬ ਪਾਤਸ਼ਾਹੀ ਨੌਵੀਂ ਧਾਲੀਵਾਲ ਬਰਨਾਲਾ, ਇਹ ਅੰਡਰ ਐਸਜੀਪੀਸੀ ਸ੍ਰੀ ਅੰਮ੍ਰਿਤਸਰ ਦੇ ਗੁਰਦੁਆਰਾ ਸਾਹਿਬ ਹੈ, ਉੱਥੇ ਇਹ ਲੈਬੋਰਟਰੀ ਬਣ ਰਹੀ ਹੈ। ਤੇ ਦੁਸਾਂਝ ਕਲਾਂ ਜਲੰਧਰ ਦੇ ਵਿੱਚ Guru Gobind Singh hospital welfare committee Dosanjh Kalan Jalandhar ਦੇ ਵਿੱਚ ਲੈਬੋਰਟਰੀ ਜਿਹੜੀ ਹੈ ਉਹ ਜਲਦ ਖੁੱਲਣ ਜਾ ਰਹੀ ਹੈ। ਇਸੇ ਤਰ੍ਹਾਂ ਖੰਨਾ ਦੇ ਵਿੱਚ ਗੁਰਦੁਆਰਾ ਸ਼੍ਰੀ ਹਰਕ੍ਰਿਸ਼ਨ ਸਾਹਿਬ ਮਲੇਰਕੋਟਲਾ ਰੋਡ ਖੰਨਾ, ਉਸ ਦੇ ਵਿੱਚ ਇਹ ਲੈਬੋਰਟਰੀ ਛੇਤੀ ਹੀ ਬਣੇਗੀ। ਛੇ ਥਾਵਾਂ ਦੇ ਉੱਤੇ ਪ੍ਰਸਤਾਵਿਤ ਵੀ ਹੈ, ਜਿਸ ਤਰ੍ਹਾਂ ਅਬੋਹਰ ਦੇ ਵਿੱਚ ਨੋਬਲ ਵੈਲਫੇਅਰ ਸੁਸਾਇਟੀ ਅਬੋਹਰ, ਇਸ ਤਰ੍ਹਾਂ ਬੀਲਾ ਲੁਧਿਆਣਾ ਤੇ ਨਿਸ਼ਕਾਮ ਬਿਰਧ ਆਸ਼ਰਮ ਪਿੰਡ ਬੀਲਾ ਲੁਧਿਆਣਾ ਦੇ ਵਿੱਚ, ਦਿੜਬਾ ਦੇ ਵਿੱਚ ਸਰਕਾਰੀ ਹਸਪਤਾਲ ਦੇ ਨੇੜੇ, ਲੁਧਿਆਣਾ ਦੇ ਵਿੱਚ ਗੁਰੂ ਸਮਰਦਾਸ ਅਪਾਹਜ ਆਸ਼ਰਮ ਬੀਪੀਓ ਸਰਾਭਾ ਤਹਿਸੀਲ ਲੁਧਿਆਣਾ, ਉੱਥੇ ਜਿਹੜੀ ਲੈਬੋਰਟਰੀ ਪ੍ਰਸਤਾਵਿਤ ਹੈ ਜਿਸ ਦੇ ਉੱਤੇ ਕੰਮ ਚੱਲ ਰਿਹਾ। ਮੱਲੇ ਕੇ ਮੋਗਾ ਦੇ ਵਿੱਚ ਗੁਰਦੁਆਰਾ ਕਲਗੀਧਰ ਸਾਹਿਬ ਮੱਲੇ ਕੇ, ਉੱਥੇ ਜਿਹੜਾ ਹੈ ਪ੍ਰਸਤਾਵਿਤ ਹੈ। ਸੋ ਲਾਸਟ ਦੇ ਵਿੱਚ ਮਲੋਟ ਦੀ ਗੱਲ ਕਰਦੇ ਹਾਂ। ਮਲੋਟ ਦੇ ਵਿੱਚ ਗੁਰਦੁਆਰਾ ਸ੍ਰੀ ਗੁਰੂ ਸਿੰਘ ਸਭਾ ਸੰਗਤ ਸਾਹਿਬ ਮਲੋਟ ਮੁਕਤਸਰ ਦੇ ਵਿੱਚ ਲੈਬੋਰਟਰੀ ਜਿਹੜੀ ਹੈ ਪ੍ਰਸਤਾਵਿਤ ਹੈ। ਸੋ punjab ਦੇ ਵਿੱਚ ਕਿਹੜੇ-ਕਿਹੜੇ ਸ਼ਹਿਰਾਂ ਦੇ ਵਿੱਚ ਸਰਬੱਤ ਦਾ ਭਲਾ ਚੈਰੀਟੇਬਲ ਟਰਸਟ ਵੱਲੋਂ Sunny Oberoi clinic lab and diagnostic centre ਚਲਾਏ ਜਾ ਰਹੇ ਹੈ। ਡਾਕਟਰ ਐਸ ਪੀ ਸਿੰਘ ਓਬਰਾਏ ਦੇ ਉਦਮ ਸਦਕਾ ਇਹ punjab ਦੇ ਲੋਕਾਂ ਦੀ ਸੇਵਾ ਦੇ ਲਈ ਉਪਲਬਧ ਨੇ, ਜਿੱਥੇ ਲੱਖਾਂ ਰੁਪਏ ਲੋਕਾਂ ਦੇ ਰੋਜ਼ਾਨਾ ਬਚਤ ਹੁੰਦੀ ਹੈ।